ਅੱਜ ਜਲੰਧਰ ਦੇ ਵਿਖੇ ਕਲਗੀਧਰ ਟਰੱਸਟ ਬੜੁ ਸਾਹਿਬ ਵੱਲੋਂ ਸਿੱਖ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕਿਆਂ ਦੀ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਇਸ ਦੇ ਨਾਲ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੇ ਵੱਲੋਂ ਹਰ ਇੱਕ ਜਿਹੜੇ ਵੀ ਪੀੜਿਤ ਪਰਿਵਾਰ ਨੇ, ਜਿਹੜੇ ਹੜ੍ਹ ਦੇ ਪਾਣੀ ਦੇ ਕਰਕੇ ਪੀੜਿਤ ਪਰਿਵਾਰ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਤੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਗੰਭੀਰ ਨੇ। ਆਏ ਦਿਨ ਹੜ੍ਹ ਦੀ ਜਿਹੜੀ ਖਬਰਾਂ ਨੇ ਉਹ ਸੁਣਨ ਨੂੰ ਮਿਲ ਰਹੀਆਂ ਨੇ। ਪੰਜਾਬ ਇੱਕ ਵਾਰ ਫਿਰ ਤੋਂ ਹੜ੍ਹ ਦੇ ਪਾਣੀ ਦੇ ਹੇਠਾਂ ਆ ਗਿਆ। ਕਿੰਨੇ ਹੀ ਪਰਿਵਾਰ ਇਸ ਤਰ੍ਹਾਂ ਦੇ ਨੇ ਜੋ ਕਿ ਹੜ੍ਹ ਦੇ ਪਾਣੀ ਦੇ ਕਰਕੇ ਉਹਨਾਂ ਨੂੰ ਆਪਣਾ ਘਰ ਜਿਹੜਾ ਹੈ ਛੱਡਣਾ ਪਿਆ, ਤੇ ਕਿੰਨੇ ਕਿਸਾਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਫਸਲਾਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਕਿਸਾਨ ਦੀ ਜੇ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਏਕੜ ਦੀ ਜ਼ਮੀਨ ਦੀ ਫਸਲਾਂ ਤੇ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵ ਪਿਆ ਅਤੇ ਕਿਸਾਨਾਂ ਤੇ ਇਸ ਗੱਲ ਦਾ ਕਾਫੀ ਬੁਰਾ ਪ੍ਰਭਾਵ ਪਿਆ, ਤੇ ਜਿਸ ਦੀਆਂ ਆਏ ਦਿਨ ਆਪਾਂ ਤਸਵੀਰਾਂ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਸਰਕਾਰ ਵੱਲੋਂ ਤਾਂ ਆਏ ਦਿਨ ਉਪਰਾਲੇ ਕੀਤੇ ਜਾਂਦੇ ਨੇ ਤਾਂ ਜੋ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ ਤੇ ਲੋਕਾਂ ਦੀ ਜ਼ਰੂਰਤ ਜਿਹੜਾ ਵੀ ਸਮਾਨ ਹੈ ਉਹ ਪਹੁੰਚਾਇਆ ਜਾਵੇ। ਸਿਰਫ ਇੰਨਾ ਹੀ ਨਹੀਂ, ਵੱਖੋ ਵੱਖ ਸੰਸਥਾਵਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਲੋਕ ਫਿਲਹਾਲ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ ਉਹਨਾਂ ਦੀ ਮਦਦ ਕੀਤੀ ਜਾਵੇ। ਹੁਣ ਇੱਕ ਵਾਰ ਫੇਰ ਤੋਂ ਕਲਗੀਧਰ ਟਰੱਸਟ ਬੜੁ ਸਾਹਿਬ ਵੱਲੋਂ ਵੀ ਹੁਣ ਲੋਕਾਂ ਦੀ ਮਦਦ ਕਰਨ ਦਾ ਭਰੋਸਾ ਜਿਹੜਾ ਜਤਾਇਆ ਗਿਆ ਤੇ ਉਹਨਾਂ ਵੱਲੋਂ ਹੁਣ ਪ੍ਰੈਸ ਕਾਨਫਰੰਸ ਕੀਤੀ ਗਈ। ਤੇ ਇਸ ਦੇ ਨਾਲ ਨਾਲ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਜਿਸ ਤਰੀਕੇ ਨਾਲ ਪਿਛਲੇ ਕੁਝ ਦਿਨਾਂ ਤੋਂ ਸਥਿਤੀ ਚੱਲ ਰਹੀ ਹੈ, ਸਾਨੂੰ ਵੀ ਜਿਹੜੇ ਲੋਕਾਂ ਨੂੰ ਫਿਲਹਾਲ ਸਾਡੀ ਮਦਦ ਦੀ ਲੋੜ ਹੈ, ਸਾਨੂੰ ਵੀ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਸਤਿਕਾਰਯੋਗ ਪੱਤਰਕਾਰ ਸਾਹਿਬਾਨ ਤੇ ਹੋਰ ਸ਼ਹਿਰ ਦੀਆਂ ਪ੍ਰਮੁੱਖ ਹਸਤੀਆਂ ਅੱਜ ਪ੍ਰੈਸ ਕਾਨਫਰੰਸ ਵਿੱਚ ਆਈਆਂ ਹਨ, ਸਾਰਿਆਂ ਨੂੰ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਏਜੰਡਾ ਹੈ, ਜਿਹੜਾ ਪੰਜਾਬ ਵਿੱਚ ਇਸ ਟਾਈਮ ਦੁਖਾਂਤ ਹੌਲੀ ਹੌਲੀ ਸਾਰੇ ਪਾਸੇ ਵੱਧ ਰਿਹਾ ਹੈ ਹੜ੍ਹਾਂ, ਉਹਦੇ ਲਈ ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ ਜੋ ਸੇਵਾ ਨਿਭਾਈਆਂ ਜਾ ਰਹੀਆਂ ਨੇ, ਅਕਾਲ ਸੇਵਾ ਹੜ੍ਹ ਰਾਹਤ ਦੀ ਟੀਮ ਜਿਹੜੀ ਹੈ ਸਾਡੇ ਵਿੱਚ ਆਈ ਹੈ। ਜਿੱਥੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਉੱਥੇ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਵੀ ਇਹਨਾਂ ਦਾ ਪੂਰਾ ਸਹਿਯੋਗ ਕਰੇਗੀ। ਜਿਵੇਂ ਕਿ ਪਹਿਲੇ ਵੀ ਤੁਹਾਨੂੰ ਪਤਾ ਹੈ, 2019 ਦੇ ਵਿੱਚ ਤੇ 20 ਦੇ ਵਿੱਚ ਜਦੋਂ ਹੜ੍ਹ ਆਏ ਸਨ ਤੇ ਸਾਡੀ ਸਾਰੀ ਟੀਮ ਨੇ ਮੰਡਾਲਾ, ਛੰਨਾ, ਫਿਰੋਜ਼ਪੁਰ ਬਾਰਡਰ ਤੇ ਜਿੰਨੀਆਂ ਅਸੀਂ ਪਿੰਡ ਕੁਛ ਅਡਾਪਟ ਵੀ ਕੀਤੇ ਨੇ, ਅੱਜ ਤੱਕ ਅਸੀਂ ਸੇਵਾ ਸਾਡੀਆਂ ਨਿਭਾਈਆਂ ਜਾ ਰਹੀਆਂ ਨੇ। ਮੁੰਡੀ ਕਾਹਲੋਂ, ਮੰਡਾਲਾ, ਉਸ ਤਰੀਕੇ ਦੇ ਨਾਲ ਜਿਹੜਾ ਸਾਰੇ ਅਸੀਂ ਉਹਨਾਂ ਦੇ ਵੀ ਟੱਚ ਵਿੱਚ ਹਾਂ। ਉੱਥੇ ਵੀ ਹਾਲਾਤ ਬਹੁਤ ਜਿਹੜੇ ਨੇ ਮਾੜੇ ਹੁੰਦੇ ਜਾ ਰਹੇ ਨੇ ਦਿਨ ਬ ਦਿਨ। ਸਾਡੇ ਵਿੱਚ ਖਾਸ ਤੌਰ ਤੇ ਭਾਈ ਸਾਹਿਬ, ਭਾਈ ਡਾਕਟਰ ਨਾਲ ਜਗਜੀਤ ਸਿੰਘ ਜੀ, ਕਾਕਾ ਵੀਰ ਜੀ ਜਿਹਨਾਂ ਨੂੰ ਕਹਿੰਦੇ ਨੇ, ਕਲਗੀਧਰ ਟਰੱਸਟ ਤੋਂ ਜਿਹੜੇ ਆਏ ਨੇ ਸਾਡੇ ਵਿੱਚ, ਨਾਲ ਸਰਦਾਰ ਹਰਮੀਤ ਸਿੰਘ ਜੀ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਜਿਹੜੀ ਇਹਨਾਂ ਦੇ ਨਾਲ ਸਹਿਯੋਗੀ ਟੀਮ ਹੈ ਉਹ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਜਲੰਧਰ ਵੱਲੋਂ, ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਵੀ। ਤੇ ਜਿਹੜੀ ਇਹਨਾਂ ਦੀ ਟੀਮ ਹੈ, ਮੈਂ ਦੱਸਣਾ ਚਾਹੁੰਦਾ ਭਾਈ ਸਾਹਿਬ ਜੀ ਨੂੰ, ਉਹ ਸਾਡੇ ਨਾਲ ਆਲਰੇਡੀ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਨਾਲ ਅਟੈਚ ਹੈ। ਅਗਰ ਮੈਂ ਸ਼ਹਿਰ ਵਿੱਚ ਗਿਣਨਾ ਨਾ ਚਾਰ ਪੰਜ ਜਿਹੜੇ ਗੁਰਸਿੱਖਾਂ ਨੂੰ, ਤੇ ਉਹਨਾਂ ਦੇ ਵਿੱਚ ਸਾਰੇ ਸਰਦਾਰ ਦਵਿੰਦਰ ਸਿੰਘ ਆਨੰਦ, ਦਵਿੰਦਰਪਾਲ ਸਿੰਘ ਆਨੰਦ, ਸਰਦਾਰ ਸੰਤੋਖ ਸਿੰਘ ਜੀ ਦਿੱਲੀ ਪੇਂਟ, ਉਹ ਸਾਡੀ ਸੁਸਾਇਟੀ ਦੇ, ਸਿੱਖ ਸੇਵਕ ਸੁਸਾਇਟੀ ਦੇ ਸਰਪ੍ਰਸਤ ਨੇ। ਪਿਛਲੀ ਵਾਰ ਜਦੋਂ ਹੜ੍ਹ ਦਾ ਜਿਹੜਾ ਸੀ ਸਾਰਾ ਜਿਹੜੀ ਸੇਵਾ ਹੋਈ ਹੈ, ਇਹਨਾਂ ਨੇ ਬੜਾ ਸਾਰੀ ਟੀਮ ਨੇ ਸਾਨੂੰ ਸਹਿਯੋਗ ਦਿੱਤਾ। ਖਾਸ ਕਰਕੇ ਸਰਦਾਰ ਸੰਤੋਖ ਸਿੰਘ ਜੀ ਦਿੱਲੀ ਪੇਂਟ ਵਾਲਿਆਂ ਦੀ ਅਸੀਂ ਸਾਰੀ ਜਿਹੜੀ ਇਹ ਪਰਚੇਜ਼ਿੰਗ ਇਹਨਾਂ ਕੋਲ ਸੀ, ਇਹਨਾਂ ਨੇ ਆਪਣੇ ਕੋਲੋਂ ਵੀ ਮਾਇਆ ਲਗਾਈ ਤੇ ਜਿਹੜੇ ਸਾਰੇ ਮਤਲਬ ਜਿਹੜੇ ਸ਼ਹਿਰ ਦੇ ਜਿਹੜੇ ਚਾਰ ਪੰਜ ਮੈਂ ਦੱਸਿਆ ਨੇ ਨਾ, ਜਿਹੜੇ ਵਧੀਆ ਗੁਰਸਿੱਖ ਜਿਹੜੇ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ ਹੈ, ਕਿਉਂਕਿ ਇਹ ਸਿਆਸਤ ਵਗੈਰਾ ਸਭ ਤੋਂ ਪਰੇ ਨੇ। ਸਰਦਾਰ ਉਜਾਗਰ ਸਿੰਘ ਜਿਹੜੇ ਆਪਣਾ ਬਹੁਤ ਖਾਸ ਜਿਹੜੇ ਵਧੀਆ ਮਤਲਬ ਜਿਹੜੇ ਸਿੱਖਾਂ ਚੋਂ ਗਿਣੇ ਜਾਂਦੇ ਨੇ, ਤੇ ਸਾਰੀ ਨਾਲ ਜਿਹੜੀ ਉਹਨਾਂ ਦੀ ਟੀਮ ਆਈ ਹੈ, ਮੈਂ ਇੱਥੇ ਜੀ ਆਇਆਂ ਕਹਿੰਦਾ। ਔਰ ਸਾਡੇ ਵਿੱਚ ਖਾਸ ਤੌਰ ਤੇ ਕਮਲਜੀਤ ਸਿੰਘ ਜੀ, ਟੋਨੀ ਜੀ, ਜਿਹੜੇ ਐਕਟਿੰਗ ਪ੍ਰਧਾਨ ਨੇ ਨੌਵੀਂ ਪਾਤਸ਼ਾਹੀ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ ਦੇ, ਸਰਦਾਰ ਮਨਜੀਤ ਸਿੰਘ ਜੀ ਠੁਕਰਾਲ, ਮਨ ਤੇ ਨਾ ਦਿਮਾਗ 'ਚੋਂ ਸੁੰਦਰ ਸਿਲੈਕਸ਼ਨ ਹੀ ਨਜ਼ਰ ਆਉਂਦਾ ਹੈ ਜੀ ਤੁਹਾਡਾ ਪੁਰਾਣੀ ਦੁਕਾਨ। ਤੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹ ਵੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ, ਅੰਮ੍ਰਿਤ ਕੰਪਿਊਟਰ ਵਾਲੇ। ਤੇ ਮੇਰੇ ਜਿਹੜੇ ਸਾਥੀ ਨੇ, ਖਾਸ ਤੌਰ ਤੇ ਸਾਡੇ ਰੀੜ੍ਹ ਦੀ ਹੱਡੀ ਪ੍ਰੋਫੈਸਰ ਬਲਵਿੰਦਰਪਾਲ ਸਿੰਘ, ਜਿਨ੍ਹਾਂ ਨੇ 16 ਕਿਤਾਬਾਂ ਤਕਰੀਬਨ ਲਿਖੀਆਂ ਨੇ ਧਾਰਮਿਕ, ਔਰ ਸਾਡੀ ਸੁਸਾਇਟੀ ਦੇ ਸਕੱਤਰ ਜਨਰਲ ਨੇ, ਔਰ ਸਾਰੀ ਸੇਵਾ ਬਹੁਤ ਵਧੀਆ ਤਰੀਕੇ ਨਾਲ ਹੈ ਜਿਹੜੀ ਇਹ ਸਾਰੀ ਜਿਹੜੀ ਕਰਦੇ ਰਹਿੰਦੇ ਨੇ। ਤੇ ਮੈਂ ਕਮਲਜੀਤ ਸਿੰਘ ਜੀ ਨੂੰ ਕੱਲ੍ਹ ਕਿਹਾ ਸੀ, ਮੈਂ ਕਿਹਾ ਸਾਨੂੰ ਤੁਹਾਡੀ ਜਿਹੜੀ ਇਹ ਲੋੜ ਬੜੀ ਪੈਣੀ ਹੈ, ਖਾਸ ਕਰਕੇ ਅਜੇ ਤੇ ਹੜ੍ਹ ਦੇ ਵਿੱਚ ਸੇਵਾ ਹੋ ਰਹੀ ਹੈ ਨਾ, ਉਸ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਹੋਰ ਵਧਣਗੀਆਂ, ਕਿਉਂਕਿ ਸਾਡਾ ਵੀ ਜਿਹੜਾ ਇਸ ਗੱਲ ਦਾ ਤਜਰਬਾ ਹੈ, ਕਿਉਂਕਿ ਬਾਅਦ ਚੋਂ ਜਦੋਂ ਪਸ਼ੂ ਜਿਹੜੇ ਮਰਦੇ ਨੇ ਨਾ, ਵਹਿ ਜਾਂਦੇ ਨੇ, ਉਸ ਤੋਂ ਬਾਅਦ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ। ਅਸੀਂ ਜਿਹੜਾ ਕੰਮ ਕੀਤਾ, ਮੇਰੇ ਪੁਰਾਣੇ ਸਾਥੀ ਕਈ ਬੈਠੇ ਨੇ ਪ੍ਰੈਸ ਵਾਲੇ, ਉਹਨਾਂ ਨੂੰ ਪਤਾ ਹੈ, ਅਸੀਂ ਪਾਣੀ ਦੀਆਂ ਵੀ ਜਾਂਚ ਕਰਾਈਆਂ ਐਗਰੀਕਲਚਰ ਯੂਨੀਵਰਸਿਟੀ ਤੋਂ, ਉੱਥੋਂ ਲੁਧਿਆਣੇ ਤੋਂ, ਤੇ ਉੱਥੇ ਕਈ ਮੈਡੀਕਲ ਅਸੀਂ ਕੈਂਪ ਬਾਅਦ ਚੋਂ ਲੋੜ ਪੈਂਦੀ ਹੈ, ਕਿਉਂਕਿ ਬਿਮਾਰੀਆਂ ਬੜੀਆਂ ਫੈਲਦੀਆਂ ਨੇ, ਜਿੰਨੀਆਂ ਡੇਂਗੂ, ਲਟਰਮ, ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ। ਉਸ ਤੋਂ ਬਾਅਦ ਜਿਹੜੀ ਇਹ ਆਪਣੇ ਵਲੰਟੀਅਰਸ ਨੂੰ ਤੇ ਜਿਹੜੀ ਇਹ ਜ਼ਿਆਦਾ ਲੋੜ ਹੈ ਜਿਹੜੇ ਸੇਵਾਦਾਰ ਨੇ ਆਪਣੇ ਪੰਥ ਦੇ ਔਰ ਜਿਹੜੀ ਆਪਣੀ ਸਮਝ ਲਓ ਸੁਸਾਇਟੀ ਦੇ। ਸੋ ਮੈਂ ਆਪਣੇ ਮੇਨ ਟੌਪਿਕ ਤੇ ਆਵਾਂ, ਜਿਹੜੇ ਇਹਨਾਂ ਨੇ ਤਕਰੀਬਨ ਤਕਰੀਬਨ ਜਿਹੜੀ ਬੜੂ ਸਾਹਿਬ ਵਾਲਿਆਂ ਨੇ ਜਿਹੜੀ ਕੀਤੀ ਹੈ ਨਾ, ਜਿਹੜੇ ਕਲਗੀਧਰ ਟਰੱਸਟ ਵਾਲਿਆਂ ਨੇ, ਇਹਨਾਂ ਨੇ ਤਕਰੀਬਨ ਤਕਰੀਬਨ 50 ਪਿੰਡ ਤੋਂ ਉੱਤੇ ਜਿਹੜੇ ਨੇ ਇਸ ਟਾਈਮ ਤੱਕ ਕਰ ਚੁੱਕੇ ਨੇ। ਮੈਂ ਕਹਿੰਦਾ ਇਹਨਾਂ ਨੂੰ ਸਲੂਟ ਹੈ। ਔਰ ਸਾਰੇ ਕੋਈ ਕਿਧਰੋਂ, ਕੋਈ ਕਿਧਰੋਂ, ਕੋਈ ਦਿੱਲੀ ਤੋਂ ਆਇਆ, ਕੋਈ ਕਿਧਰੋਂ ਆਏ ਨੇ, ਜਿਹੜੀਆਂ ਸੇਵਾ ਨਿਭਾ ਰਹੇ ਨੇ। ਔਰ ਉਸ ਤੋਂ ਇਲਾਵਾ 528 ਜਿਹੜੇ ਨੇ ਲੋਕਾਂ ਨੂੰ ਇਹ ਜਿਹੜੇ ਨੇ ਸੇਫ ਜਗ੍ਹਾ ਤੇ ਇਹਨਾਂ ਨੇ ਪਹੁੰਚਾਇਆ, ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਬਚਾਈਆਂ ਨੇ। ਔਰ ਇਹਨਾਂ ਦੇ ਨਾਲ ਜਿਹੜੀ ਸਾਥ ਜਿਹੜੀ ਦੇ ਰਹੀ ਹੈ ਨਾਲ NDRF ਹੈਗੀ ਹੈ, ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਜਿਹੜੀ ਹੈ, ਉਹ ਜਿਹੜੀ ਇਹਨਾਂ ਦਾ ਸਾਥ ਦੇ ਰਹੀ ਹੈ। ਬਾਕੀ ਤੁਹਾਨੂੰ ਪ੍ਰੈਸ ਨੋਟ ਸਾਰਿਆਂ ਨੂੰ ਮਿਲ ਚੁੱਕੇ ਨੇ। ਕਿਸੇ ਨੇ ਵੀ, ਮੇਰੇ ਵੀਰ ਨੇ, ਪ੍ਰੈਸ ਰਿਪੋਰਟਰ ਸਾਹਿਬ ਨੇ, ਕਿਸੇ ਨੇ ਵੀ ਕੋਈ ਸਵਾਲ ਕਰਨਾ ਹੋਵੇ, ਤੁਸੀਂ ਸਵਾਲ ਕਰ ਸਕਦੇ ਹੋ। ਇਹਦੇ ਸਾਰਾ ਬਿਊਰਾ ਜਿਹੜਾ ਦਿੱਤਾ ਗਿਆ ਕਲਗੀਧਰ ਟਰੱਸਟ ਵੱਲੋਂ, ਜਿਹੜਾ ਜੋ ਸੇਵਾਵਾਂ ਬੜੂ ਸਾਹਿਬ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਸੋ ਮੈਂ ਹੁਣ ਇੱਕ ਗੱਲ ਜਿਹੜੀ ਹੈ ਤੁਹਾਡੇ ਮਾਧਿਅਮ ਨਾਲ ਜਿਹੜੀ ਮੇਨ ਜ਼ਰੂਰੀ ਗੱਲ ਕਰਨਾ ਚਾਹੁੰਦਾ, ਸਾਡਾ ਇਹਦੇ 'ਚ ਪੂਰਾ ਸਾਥ ਦਿਓ, ਕਿਉਂਕਿ ਇਹ ਸੇਵਾ ਦਾ ਕੰਮ ਹੈ, ਇਹਦੇ ਕੋਈ ਕੁਛ ਨਹੀਂ ਹੈ, ਸਰਕਾਰਾਂ ਦੇ ਕੰਮ ਨੇ। ਲੇਕਿਨ ਜਿਹੜੀਆਂ ਸਾਡੀਆਂ ਸੋਸ਼ਲ ਜਥੇਬੰਦੀਆਂ ਨੇ ਜਾਂ ਮਨੁੱਖਤਾ ਦੇ ਭਲੇ ਲਈ ਜਿਹੜੀਆਂ ਜਥੇਬੰਦੀਆਂ ਨੇ, ਉਹ ਸਾਰਾ ਕੰਮ ਨੇ ਉਹਨਾਂ ਨੇ ਬੀੜਾ ਚੁੱਕਿਆ, ਕੰਮ ਕਰ ਰਹੀਆਂ ਨੇ। ਸਾਡਾ ਇਹਦੇ 'ਚ ਇਹ ਵੀ ਇਹਦੀ ਰਿਪੋਰਟਿੰਗ ਵਧੀਆ ਤਰੀਕੇ ਨਾਲ ਇੱਕ ਵਾਰ ਸਾਰੀ ਜਿਹੜੀ ਹੈ ਵੱਧ ਤੋਂ ਵੱਧ ਕਰਨਾ, ਔਰ ਜਿਹੜੀ ਸਾਡੀ ਅਪੀਲ ਹੈ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਿ ਇਹਦੇ ਵਿੱਚ ਸਾਡਾ ਸਾਥ ਦਿਓ, ਕਿਉਂਕਿ ਇਕੱਲੇ ਜਥੇਬੰਦੀ ਕੋਈ ਕੰਮ ਐਡਾ ਨਹੀਂ ਵੱਡਾ ਕਰ ਸਕਦੀ, ਕਿਉਂਕਿ ਬਹੁਤ ਵੱਡਾ ਖਰਚਾ ਹੈ ਔਰ ਬਹੁਤ ਵੱਡਾ ਕੰਮ ਹੈ। ਇਹ ਜਿੰਨੇ ਮੈਂ ਕਹਿੰਦਾ ਹੱਥ ਹੋਣਗੇ ਨਾ ਜ਼ਿਆਦਾ, ਓਨਾ ਕੁ ਜਿਹੜੀ ਇਹ ਸੇਵਾ ਵਧੀਆ ਤਰੀਕੇ ਨਾਲ ਹੋ ਸਕੇਗੀ। ਭਾਈ ਸਾਹਿਬ ਵੱਲੋਂ ਬੋਟਸ ਵਗੈਰਾ ਦਾ ਵੀ ਜਿਹੜਾ ਅਰੇਂਜਮੈਂਟ ਕਰਕੇ ਦਿੱਤਾ ਜਾ ਰਿਹਾ ਹੈ। ਉੱਥੇ ਦੇ ਜਿਹੜੇ ਅਫਸਰ ਨੇ, ਉਹ ਜੋ ਇਹਨਾਂ ਨੂੰ ਕਹਿ ਰਹੇ ਨੇ, ਜਿਸ ਚੀਜ਼ ਦੀ ਲੋੜ ਹੈ, SDM, DC, ਉਹ ਇਹ ਚੀਜ਼ਾਂ ਪ੍ਰੋਵਾਈਡ ਕਰ ਰਹੇ ਨੇ। ਲੇਕਿਨ ਇਹ ਜਿਹੜਾ ਇਕੱਲੇ ਇੱਕ ਜਥੇਬੰਦੀ ਦਾ ਕੰਮ ਨਹੀਂ, ਸਾਰੀਆਂ ਜਥੇਬੰਦੀਆਂ ਦੇ ਸਾਥ ਦੇਣ। ਅਸੀਂ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਇਹਨਾਂ ਨੇ ਜਲੰਧਰ ਨੂੰ ਚੁਣਿਆ, ਕਿਉਂਕਿ ਜਲੰਧਰ ਦੀ ਪ੍ਰੈਸ ਸਭ ਤੋਂ ਜਿਹੜੀ ਇਹ ਵੱਡੀ ਪ੍ਰੈਸ ਹੈ ਔਰ ਸਭ ਤੋਂ ਮੇਨ ਪ੍ਰੈਸ ਗਿਣੀ ਜਾਂਦੀ ਹੈ ਔਰ ਇਹ ਸਾਰੇ ਪਾਸੇ ਜਾਂਦੀ ਹੈ। ਇੱਕ ਜਲੰਧਰ ਜਿਹੜਾ ਇੱਕ ਹੱਬ ਹੈ, ਜਿਹੜਾ ਪ੍ਰੈਸ ਦਾ। ਸੋ ਜਿਹੜੀ ਇਹ ਖਬਰ ਨੂੰ ਸਾਡੀ ਆਲ ਐਡੀਸ਼ਨ ਇੱਕ ਲਗਾਉਣ ਦੀ ਕਿਰਪਾਲਤਾ ਕਰਨੀ, ਖਾਲੀ ਇਹ ਨਾ ਹੋਵੇ ਬਈ ਲੋਕਲ ਰਹਿ ਜਾਵੇ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ। ਹੁਣ ਮੈਂ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ, ਜਿਹੜੇ ਬੜੂ ਸਾਹਿਬ ਦੇ ਜਿਹੜੇ ਨੇ ਮੁੱਖ ਜਿਹੜੇ ਇੱਥੇ ਸੇਵਾਦਾਰ ਨੇ, ਸਰਦਾਰ, ਮੈਂ ਇੱਕ ਉਹਨਾਂ ਦਾ ਨਾਂ ਜ਼ਰੂਰ ਲਾਂਗਾ, ਸਰਦਾਰ ਦਵਿੰਦਰ ਸਿੰਘ ਜੀ, ਜਿਹੜੇ ਸਰਪ੍ਰਸਤ ਨੇ, ਉਹਨਾਂ ਦੇ ਜਿਹੜੀ ਇਹ ਸਾਰਾ ਸਰਪ੍ਰਸਤੀ ਹੇਠ ਕੰਮ ਹੋ ਰਿਹਾ ਹੈ। ਤੇ ਜਿਹੜੇ ਭਾਈ ਸਾਹਿਬ ਭਾਈ ਜਗਜੀਤ ਸਿੰਘ, ਜਿਨ੍ਹਾਂ ਨੂੰ ਕਾਕਾ ਵੀਰ ਜੀ ਕਹਿੰਦੇ ਆ, ਇਹ ਹਮੇਸ਼ਾ ਸਮਰਪਿਤ ਨੇ ਪੰਥ ਨੂੰ ਤੇ ਮਨੁੱਖਤਾ ਨੂੰ। ਮੈਂ ਉਹਨਾਂ ਨੂੰ ਕਹਾਂਗਾ ਕਿ ਆਪਣੀ ਜਿਹੜੀ ਸੇਵਾਵਾਂ ਦੇ ਬਾਰੇ 'ਚ ਸਾਰੀ ਪ੍ਰੈਸ ਨੂੰ ਚਾਨਣਾ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।